ਸਮੱਸਿਆ ਜੀ, ਅਸੀਂ ਕੰਮ ਕੀਤਾ ਸੂਏ ਤੇ, ਖਾਲਾਂ ਤੇ, ਤੇ ਜਿਹੜਾ ਸੁਖਬੀਰ ਆ ਸੈਕਟਰੀ ਹੈ, ਸੁਖਬੀਰ ਸਿੰਘ ਪੁੱਤਰ ਕੁਲਵੰਤ ਸਿੰਘ, ਇਹ ਸਾਨੂੰ ਚੱਕਰਾਂ 'ਚ ਪਾਈ ਬੈਠਾ ਹੈ ਕਿ ਖਾਤਾ ਨੰਬਰ ਤੁਹਾਡਾ ਆਹ ਹੈ ਤੇ ਖਾਤਾ ਨੰਬਰ ਇਹ ਹੈ।
ਸੁਖਬੀਰ ਸਿੰਘ, ਹੂੰ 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 ਜਿਹੜੇ ਹੈਗੇ ਪੈਸੇ ਨਹੀਂ ਆਏ, ਕਿੰਨੇ ਸਮੇਂ ਦੇ, ਕਿੰਨੇ ਕਿੰਨੇ ਦਿਨਾਂ ਦੇ ਨਹੀਂ ਆਏ?
ਪੈਸੇ ਨਹੀਂ ਆਏ, ਚਾਰ ਮਹੀਨਿਆਂ ਦੇ ਨਹੀਂ ਆਏ ਜੀ। ਤੇ ਉਹ ਸਾਹਿਬ ਫਿਰ ਅਸੀਂ ਬੈਂਕ ਦੇ ਵਿੱਚ ਗਏ, ਉਹ ਕਹਿੰਦੇ ਵੀ ਇਹਦੇ ਕੋਈ ਪੈਸਾ ਨਹੀਂ ਆਇਆ। ਫਿਰ ਅਸੀਂ ਏਡੀਸੀ ਰਾਜਵੀਰ ਕੌਰ ਆ ਜੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਉਹਦੇ ਕੋਲੇ ਦੋ ਸਾਲ ਜਾਂਦੇ ਰਹੇ।
ਹੂੰ
ਤਾਂ ਉਹ ਕੁੜੀ ਨੇ ਵੀ, ਸਾਡੀ ਧੀ ਬਣੀ ਸੀ, ਉਹ ਕੁੜੀ ਨੇ ਵੀ ਇਹ ਗੱਲ ਕਹੀ ਵੀ ਭਾਈ ਇਹਨਾਂ ਦਾ ਇੱਕ ਵੀ ਪੈਸਾ ਨਹੀਂ ਆਇਆ।
ਤੁਹਾਨੂੰ ਕਿਉਂ ਲੱਗਦਾ ਵੀ ਤੁਹਾਡੇ ਕਿਉਂ ਰੋਕੇ ਗਏ ਆ?
ਇੱਕ ਦੇ ਨਹੀਂ ਹੈ ਜੀ, ਚਾਲੀ ਬੰਦਿਆਂ ਦੇ ਪੈਸੇ ਆ ਸਾਡੇ, ਚਾਲੀ ਬੰਦੇ ਆ ਜੀ, ਇੱਕ ਦੇ ਨਹੀਂ ਹੈ, ਚਾਲੀ ਬੰਦਿਆਂ ਦੇ ਹੈ, ਜਿੰਨਾ ਕਰਕੇ ਕਿ ਮੈਨੂੰ ਦੋ ਸਾਲ ਹੋ ਗਏ ਜੀ, ਅਸੀਂ
ਅੱਛਾ, ਤੁਸੀਂ ਚਾਲੀ ਬੰਦੇ ਹੋ। ਹੂੰ ਤੁਹਾਡੇ ਤੁਹਾਡੇ ਜਿਹੜੇ ਪੈਸੇ ਦੋ ਸਾਲਾਂ ਤੁਹਾਡੇ ਹੋਏ ਆ?
ਦੋ ਸਾਲਾਂ ਤੋਂ ਅੜੇ ਹੋਏ ਆ।
ਅੱਛਾ, ਤੁਹਾਡੇ ਵੀ ਹੈਗੇ ਜੀ?
ਹਾਂਜੀ, ਡੇਢ ਸਾਲ ਦੇ ਮੇਰੇ ਜੀ, ਦਸ ਦਿਨਾਂ ਦੇ ਪੈਸੇ।
ਅੱਛਾ, ਆ ਡੇਢ ਸਾਲ ਹੋ ਗਿਆ ਪੈਸੇ ਮਿਲੇ ਨਹੀਂ।
ਨਹੀਂ ਜੀ,
ਅੱਛਾ, ਕੀ ਕਹਿੰਦੇ ਸੈਕਟਰੀ ਸਾਹਿਬ ਜੋ ਗੱਲ ਹੁੰਦੀ ਹੈ?
ਕਹਿੰਦਾ ਆ ਜਾਣਗੇ, ਕਹਿੰਦਾ ਆ ਜਾਣਗੇ ਬਸ।
ਅੱਛਾ।
ਲਿਆ ਤੇ ਮੈਂ ਇਹਦੇ ਕੋਲੇ ਗਿਆ, ਮੈਂ ਕਿਹਾ ਸੈਕਟਰੀ ਸਾਹਿਬ ਯਾਰ ਪੈਸੇ ਪੂਸੇ ਪਾ ਦੇ।
ਹੂੰ
ਮੈਨੂੰ ਤਾਂ ਤੇਰੇ ਪੈਸੇ ਤਾਂ ਆ ਗਏ, ਕਾਪੀ ਲਿਆ, ਮੈਂ ਕਾਪੀ ਲੈ ਗਿਆ।
ਹੂੰ
ਮੈਂ ਪੰਦਰਾਂ ਸੌ ਪੈਨਸ਼ਨ ਦਾ ਕਢਾਇਆ ਸੀ, ਚੌਵੀ ਸੌ ਉਹ।
ਹੂੰ
ਮੈਨੂੰ ਉਹਦਾ ਤੇਰੇ ਪੈਸੇ ਆਵੇ, ਕਾਪੀ ਤੇ ਵੇਖ ਕੇ ਪੰਦਰਾਂ ਸੌ ਤੋਂ ਆ ਸੋਲਾਂ ਸੌ ਇੱਕ ਕਢਾਇਆ, ਚੌਵੀ ਸੌ ਇੱਕ ਕਢਾਇਆ। ਮੈਂ ਕਿਹਾ ਯਾਰ ਇਹ ਤਾਂ ਮੇਰੇ ਪੈਸੇ ਸੀ। ਜਦੋਂ ਮੈਂ ਆਖਿਆ ਨਾ ਮੇਰੇ ਪੈਸੇ ਸੀ, ਮੈਨੂੰ ਉਹਦਾ ਤੂੰ ਕਿੱਥੋਂ ਲੈ ਲਏ? ਮੈਂ ਨਾ ਰੱਬ ਤੋਂ ਡਰ ਕੇ ਕਹਿੰਦਾ ਮੈਂ ਉੱਥੇ ਪਾਗਲ ਹੋ ਗਿਆ।
ਫਿਰ ਸੁਖਦੇਵ ਸਿੰਘ ਆ, ਉਹਨੂੰ ਕਹਿੰਦੇ ਪਹਿਲਾਂ ਤਾਂ ਕਹਿੰਦੇ ਵੀ ਤੇਰਾ ਕਾਰਡ ਹੀ ਬੰਦ ਆ।
ਹੂੰ
ਉਹਨੂੰ ਕਹਿੰਦੇ ਸੌ ਦਿਨ ਤੇਰਾ ਪੂਰਾ ਹੋ ਗਿਆ।
ਹੂੰ
ਕਹਿੰਦੇ ਵੀ ਸਟੇਟਮੈਂਟ ਨਹੀਂ ਕੱਢ ਕੇ ਦੇਣੀ ਉਹਨੂੰ। ਜਦੋਂ ਦਫ਼ਤਰ ਜਦੋਂ ਪੁੱਛਿਆ ਜਾ ਕੇ, ਕਹਿੰਦੇ ਸਟੇਟਮੈਂਟ ਨਹੀਂ ਕੱਢ ਕੇ ਦੇਣੀ।
ਅੱਛਾ।
ਜਦੋਂ ਮੈਂ ਨਾਲ ਚਲਾ ਗਿਆ, ਮੈਡਮ ਤੋਂ ਸਟੇਟਮੈਂਟ ਕਢਾਈ।
ਹੂੰ
ਸਟੇਟਮੈਂਟ ਕਢਾਉਣ ਦੇ ਬਾਵਜੂਦ ਸਟੇਟਮੈਂਟ ਆਈ ਬਵੰਜਾ ਦਿਨਾਂ ਦੀ।
ਹੂੰ
ਫਿਰ ਸਾਨੂੰ ਇਹ ਦੱਸੋ ਵੀ ਉਹਦੇ ਅਠਤਾਲੀ ਦਿਨ ਕਿੱਥੇ ਗਏ?
ਹੂੰ
ਪਰ ਜਿਹੜੀ ਕਾਗਜ਼ ਕਾਰਵਾਈ ਆ, ਹੁਣ ਇਹ ਬਜ਼ੁਰਗ ਬੰਦੇ ਆ, ਅਨਪੜ੍ਹ ਬੰਦੇ ਆ।
ਹੂੰ
ਕਾਰਡ ਗੌਰਮੈਂਟ ਨੇ ਕਾਹਦੇ ਵਾਸਤੇ ਇਸ਼ੂ ਕੀਤੇ ਆ?
ਹੂੰ ਕਾਰਡ ਤੇ ਲਾਉਂਦੇ ਨਹੀਂ?
ਕਾਰਡ 'ਤੇ ਹਾਜ਼ਰੀ ਤੁਸੀਂ ਕਿਉਂ ਨਹੀਂ ਲਾ ਕੇ ਦਿੰਦੇ? ਨਾ, ਬਿਲਕੁਲ ਵੀ। ਅਸੀਂ ਆਹ ਸਰਕਾਰ ਨੇ ਚਿੱਠੀਆਂ ਕੱਢੀਆਂ ਹੋਈਆਂ
ਅੱਛਾ।
ਦੋ ਹਜ਼ਾਰ ਬਾਈ ਦੇ ਵਿੱਚ ਵੀ ਅਸੀਂ ਜਿਹੜਾ ਜਨਰਲ ਦਾ ਬੰਦਾ ਸੀ ਨਰੇਗਾ ਮੇਟ ਨਹੀਂ ਲਾ ਸਕਦੇ।
ਅੱਛਾ। ਹੂੰ
ਇਹ ਫਿਰ ਵੀ ਜਨਰਲ ਦਾ ਚੱਲੀ ਜਾਂਦਾ। ਕੀ ਅਫਸਰਸ਼ਾਹੀ ਨੂੰ ਪਤਾ ਨਹੀਂ ਵੀ ਜਨਰਲ ਬੰਦਾ ਲਾਉਣਾ ਜਾਂ ਨਹੀਂ ਲਾਉਣਾ? ਕੀ ਗੌਰਮੈਂਟ ਨੂੰ ਮੰਨਦੇ ਨਹੀਂਗੇ?
ਹੂੰ ਇੱਕ ਨਾ ਤੁਹਾਡੇ ਪਿੰਡ ਅਸੀਂ ਆਏ ਸੀਗੇ, ਉਹ ਕੁਝ ਲੋਕਾਂ ਦੇ ਇਲਜ਼ਾਮ ਆ ਤੁਹਾਡੇ ਤੇ ਵੀ ਜਿਹੜੇ ਪੈਸੇ ਆ ਪਿਛਲੇ ਦੋ ਸਾਲਾਂ ਤੋਂ ਨਹੀਂ ਆ ਰਹੇ ਨਰੇਗਾ ਕਰਮੀਆਂ ਦੇ, ਹਾਜ਼ਰੀਆਂ 'ਚ ਵੀ ਬਹੁਤ ਘੱਟ ਹੈਗੀ ਆ, ਉਹਦੇ ਬਾਰੇ ਤੁਸੀਂ ਦੱਸੋ ਆਪਦਾ ਪੱਖ।
ਅੱਛਾ ਜੀ। ਠੀਕ ਹੈ ਜੀ।
ਹਾਂ ਹਾਂਜੀ ਸਰ, ਉਹ ਇਹ ਕੁਸ਼ਕਬੰਦੀ ਹੈ ਜੀ ਇਹ, ਤੇ ਇਹਨਾਂ ਨੇ ਦਫ਼ਤਰ ਵੀ ਸ਼ਿਕਾਇਤ ਕੀਤੀ ਸੀਗੀ ਜੀ, ਏਡੀਸੀ ਦਫ਼ਤਰ ਵੀ ਕੀਤੀ ਸੀ, ਬੀਡੀਪੀਓ ਦਫ਼ਤਰ ਵੀ ਕੀਤੀ ਸੀਗੀ ਜੀ, ਤੇ ਉਹਦੀ ਬਕਾਇਦਾ ਇਨਕੁਆਰੀ ਹੋਈ ਹੈ ਜੀ, ਇੱਥੇ ਬੁਲਾਇਆ ਵੀ ਗਿਆ ਸੀ ਇਹਨਾਂ ਨੂੰ, ਤੇ ਪੂਰਾ ਪ੍ਰੋਪਰ ਇਹਨਾਂ ਦੇ ਪੈਸੇ ਚੈੱਕ ਕਰਾਤੇ।
ਹੂੰ ਹੂੰ ਹੂੰ
ਆਨਲਾਈਨ ਸਿਸਟਮ ਹੈ ਜੀ ਨਰੇਗਾ ਦਾ, ਸਾਰੇ ਪੈਸੇ ਇਹਨਾਂ ਦੇ ਖਾਤੇ ਜਿੰਨਾ ਇਹਨਾਂ ਨੇ ਕੰਮ ਕੀਤਾ ਜੀ ਉਹ ਇਹਨਾਂ ਦੇ ਮੰਨ ਲਓ ਖਾਤੇ 'ਚ ਗਏ ਹੋਏ ਆ ਜੀ ਪੈਸੇ।
ਹੂੰ ਇਹਨਾਂ ਦਾ ਜਿਹੜੇ ਪੈਸੇ ਖਾ ਰਹੇ ਹੋ ਸੈਕਟਰੀ, ਮੇਟ, ਸਰਪੰਚ ਵਗੈਰਾ ਕਾਫੀ।
ਨਹੀਂ ਨਹੀਂ, ਇਸ ਤਰ੍ਹਾਂ ਨਹੀਂ, ਸਪੈਸ਼ਲ ਫੋਟੋ ਹੁੰਦੀ ਹੈ ਜਨਾਬ, ਤੇ ਪ੍ਰੋਪਰ ਰਿਪੋਰਟ ਜਾਂਦੀ ਹੈ ਦਫ਼ਤਰ, ਜਿੰਨੇ ਐਨ ਐਮ ਐਮ ਐਸ ਤੇ ਆਨਲਾਈਨ ਹਾਜ਼ਰੀ ਲੱਗਦੀ ਹੈ ਜੀ ਸਾਰੀ।
ਹੂੰ ਹੂੰ ਤੇ ਇਹਨਾਂ ਦੇ ਹਾਜ਼ਰੀ ਲੱਗਦੀ ਆ ਕਾਰਡਾਂ ਤੇ, ਜਿਹੜੇ ਕਾਰਡ ਦਿੱਤੇ ਹੁੰਦੇ ਜੀ ਨਰੇਗਾ ਕਰਮੀਆਂ ਨੂੰ?
ਹਾਂਜੀ ਹਾਂਜੀ ਹਾਂਜੀ, ਲਾਉਣੇ ਆ ਜੀ, ਲਾਉਣੇ ਆ ਪ੍ਰੋਪਰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ, ਤੁਸੀਂ ਜੁੜ ਚੁੱਕੇ ਹੋ ਡੀ ਨਿਊਜ਼ ਚੈਨਲ ਦੇ ਨਾਲ। ਜਿਵੇਂ ਨਰੇਗਾ ਸਕੀਮ ਬਾਰੇ ਗੱਲ ਚੱਲਦੀ ਹੈ, ਇਹ ਸਕੀਮ ਬਹੁਤ ਵੱਡੀ ਹੈ, ਪਰ ਇਹਦੇ 'ਚ ਜਿਹੜੇ ਘਪਲਿਆਂ ਬਾਰੇ ਖਬਰਾਂ ਅਕਸਰ ਨਸ਼ਰ ਹੁੰਦੀਆਂ ਰਹਿੰਦੀਆਂ ਤੇ ਲੋਕ ਰੌਲਾ ਪਾਉਂਦੇ ਰਹਿੰਦੇ ਹੈ ਵੀ ਸਾਡੇ ਪੈਸੇ ਨਹੀਂ ਆਏ ਜਾਂ ਜਿਹੜਾ ਹੈਗਾ ਸਾਡੀਆਂ ਹਾਜ਼ਰੀਆਂ ਵੱਧ ਘੱਟ ਹੈ। ਅਜਿਹੇ ਮਾਮਲੇ ਜਿਹੜੇ ਹੈਗੇ ਅਕਸਰ ਪੈਂਦੇ ਰਹਿੰਦੇ ਆ। ਤਾਂ ਅਸੀਂ ਪਹੁੰਚੇ ਹਾਂ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ ਦਾ ਇਹ ਪਿੰਡ ਹੈ, ਬਠਿੰਡੇ ਦੇ ਨਾਲ ਲੱਗਦਾ ਪਿੰਡ ਹੈ। ਤਾਂ ਇੱਥੇ ਵੀ ਕੁਝ ਜਿਹੜੇ ਲੋਕ ਹੈਗੇ ਨਰੇਗਾ ਕਰਮੀ, ਜਿਹੜਾ ਮਨਰੇਗਾ ਸਕੀਮ, ਵੈਸੇ ਨਰੇਗਾ ਕਰਮੀ ਆਪਾਂ ਕਹਿੰਦੇ ਜਿਹੜੇ ਉੱਥੇ ਕੰਮ ਕਰਦੇ ਆ, ਤਾਂ ਉਹ ਕਹਿੰਦੇ ਵੀ ਸਾਡੇ ਜਿਹੜੇ ਹੈਗੇ ਆ ਪੈਸੇ ਪਿਛਲੇ ਕਈ ਦਿਨ ਜਿਵੇਂ ਕੰਮ ਕੀਤਾ ਇਹਨਾਂ ਦੇ ਪੈਸੇ ਨਹੀਂ ਆਏ, ਲੰਮਾ ਸਮਾਂ ਹੋ ਗਿਆ, ਸਾਲ, ਡੇਢ ਸਾਲ, ਦੋ ਸਾਲ, ਅਲੱਗ-ਅਲੱਗ ਸਮਾਂ ਹੈਗਾ, ਅਲੱਗ-ਅਲੱਗ ਦਿਨ ਲਾਏ ਹੋਏ ਆ। ਤੇ ਬਾਬਾ ਜੀ ਸਾਡੇ ਨਾਲ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਮੱਲ ਸਿੰਘ ਜੀ।
ਮੱਲ ਸਿੰਘ।
ਹਾਂਜੀ।
ਅੱਛਾ, ਕੀ ਸਮੱਸਿਆ ਕੀ ਹੈ ਤੁਹਾਡੀ?
ਸਮੱਸਿਆ ਜੀ, ਅਸੀਂ ਕੰਮ ਕੀਤਾ ਸੂਏ ਤੇ, ਖਾਲਾਂ ਤੇ, ਤੇ ਜਿਹੜਾ ਸੁਖਬੀਰ ਆ ਸੈਕਟਰੀ ਹੈ, ਸੁਖਬੀਰ ਸਿੰਘ ਪੁੱਤਰ ਕੁਲਵੰਤ ਸਿੰਘ, ਇਹ ਸਾਨੂੰ ਚੱਕਰਾਂ 'ਚ ਪਾਈ ਬੈਠਾ ਕਿ ਖਾਤਾ ਨੰਬਰ ਤੁਹਾਡਾ ਆਹ ਹੈ ਤੇ ਖਾਤਾ ਨੰਬਰ ਇਹ ਹੈ, ਕਿਉਂਕਿ ਉਹ ਖਾਤਾ ਨੰਬਰ ਨਹੀਂ ਹੈ।
ਸੁਖਬੀਰ ਸਿੰਘ, ਹੂੰ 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 ਅੱਛਾ, ਨਹੀਂ ਤੁਹਾਡਾ ਜਿਹੜੇ ਹੈਗੇ ਪੈਸੇ ਨਹੀਂ ਆਏ, ਕਿੰਨੇ ਸਮੇਂ ਦੇ, ਕਿੰਨੇ ਕਿੰਨੇ ਦਿਨਾਂ ਦੇ ਨਹੀਂ ਆਏ?
ਪੈਸੇ ਨਹੀਂ ਆਏ, ਚਾਰ ਮਹੀਨਿਆਂ ਦੇ ਨਹੀਂ ਆਏ ਜੀ, ਚਾਰ ਮਹੀਨਿਆਂ ਦੇ ਪੈਸੇ ਹੈ, ਇੱਕ ਰੁਪਈਆ ਨਹੀਂ ਆਇਆ।
ਹਾਂ,
ਉਹ ਵਾਅਦੇ ਕਰਦਾ ਵੀ ਪੈਸੇ।
ਕਿਉਂ ਨਹੀਂ ਆਏ ਪੈਸੇ, ਕਿਉਂ ਨਹੀਂ ਆਏ?
ਅਸੀਂ ਬਹੁਤ ਜਾ ਜਾ ਕੇ ਹੰਭ ਗਏ ਜੀ।
ਕਿਹਦੇ ਕਿਹਦੇ ਕੋਲ ਗਏ ਸੀ?
ਅਸੀਂ ਡੀਐਸਪੀ, ਡਿਪਟੀ ਕਮਿਸ਼ਨਰ ਨੂੰ ਵੀ ਮਿਲੇ, ਵੀਡੀਓ ਨੂੰ ਵੀ ਮਿਲੇ, ਸਾਰਿਆਂ ਨੂੰ ਮਿਲੇ ਜੀ, ਪਰ ਕਿਸੇ ਨੇ ਕੋਈ ਆਉ ਨਹੀਂ ਕੀਤਾ ਗਾ।
ਹੂੰ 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 ਨਹੀਂ, ਜਿਹੜਾ ਤੁਸੀਂ ਹੁਣ ਦੇਖਿਆ, ਤੁਸੀਂ ਖਾਤੇ ਦੀ ਗੱਲ ਕਰ ਰਹੇ ਹੋ ਵੀ ਮੇਰਾ ਖਾਤਾ ਹੈ ਨਹੀਂ ਸੀ, ਦੂਜੇ ਦਾ ਖਾਤਾ ਹੈ, ਉਹ ਕਿਵੇਂ ਪਤਾ ਲੱਗਿਆ?
ਹਾਂਜੀ, ਉਹ ਆਈ ਸੀ ਆਈ ਬੈਂਕ 'ਚ ਮੇਰਾ ਖਾਤਾ ਸੀ ਜੀ, ਤੇ ਉੱਥੇ ਜਾ ਕੇ ਉਹਨੇ ਸਾਰਾ ਕੁਝ ਕਰਾ ਕੇ ਤੇ ਉਹ ਖਾਤਾ ਕਟਾਤਾ।
ਹੂੰ ਹੂੰ
ਉੱਥੇ ਜਦੋਂ ਅਸੀਂ ਚੈੱਕ ਕਰਾਉਂਦੇ ਸੀ, ਨਾਲ ਜਈ ਜਾਂਦਾ ਸੀ।
ਹੂੰ
ਜਈ ਸਾਹਿਬ ਕਹਿੰਦਾ ਵੀ ਤੂੰ ਅਸੀਂ ਭੋਖੜਾ ਟੱਪੇ, ਅਸੀਂ ਕਾਰ ਦੇ ਵਿੱਚ ਬੈਠਾ, ਮੈਂ ਜਣੇ ਅੱਖਾਂ ਮੀਚ ਕੇ ਬਹਿ ਗਿਆ ਮਗਰਲੇ ਪਾਸੇ।
ਹੂੰ ਹੂੰ
ਉਹਨਾਂ ਨੇ ਆਖਿਆ ਬਾਬਾ ਸੌਂ ਗਿਆ।
ਹੂੰ
ਤੇ ਉਹਨਾਂ ਨੇ ਕੀ ਗੱਲ ਕਹੀ ਜਈ ਨੇ, ਕਹਿੰਦਾ ਵੀ ਭਾਈ ਇਹਨਾਂ ਦੇ ਗਰੀਬਾਂ ਦੇ ਕਾਹਨੂੰ ਖਾਣੇ ਸੀ, ਕੰਜਰਾ ਕਿਸੇ ਹੋਰ ਪਾਸੇ ਖਾ ਲੈਂਦਾ।
ਕਿਹਨੂੰ ਕਹਿੰਦਾ?
ਸੁਖਵੀਰਾ ਸੈਕਟਰੀ ਨੂੰ।
ਜਈ ਸਾਹਿਬ ਕਹਿੰਦੇ?
ਜਈ ਸਾਹਿਬ ਕਹਿੰਦੇ।
ਹੂੰ।
ਤੇ ਉਹ ਸਾਹਿਬ ਫਿਰ ਅਸੀਂ ਬੈਂਕ ਦੇ ਵਿੱਚ ਗਏ, ਉਹ ਕਹਿੰਦੇ ਵੀ ਇਹਦੇ ਕੋਈ ਪੈਸਾ ਨਹੀਂ ਆਇਆ। ਫਿਰ ਅਸੀਂ ਏਡੀਸੀ ਰਾਜਵੀਰ ਕੌਰ ਆ ਜੀ ਜ਼ਿਲ੍ਹਾ ਪ੍ਰਿਸ਼ਦ ਦੇ ਵਿੱਚ, ਉਹਦੇ ਕੋਲੇ ਦੋ ਸਾਲ ਜਾਂਦੇ ਰਹੇ।
ਹੂੰ।
ਤਾਂ ਉਹ ਕੁੜੀ ਨੇ ਵੀ, ਸਾਡੀ ਧੀ ਬਣੀ ਸੀ, ਉਹ ਕੁੜੀ ਨੇ ਵੀ ਇਹ ਗੱਲ ਕਹੀ ਵੀ ਭਾਈ ਇਹਨਾਂ ਦਾ ਇੱਕ ਵੀ ਪੈਸਾ ਨਹੀਂ ਆਇਆ। ਉਹਨੇ ਵੀਡੀਓ ਵੀ ਬਦਲਤਾ, ਵੀਡੀਓ ਨੂੰ ਲਾਹ ਵੀ ਦਿੱਤਾ ਨੌਕਰੀ ਤੋਂ।
ਅੱਛਾ, ਤੇ ਹੁਣ ਜਿਵੇਂ ਆਪਾਂ ਪਿੰਡ ਪਿੰਡ ਦੇਖਦੇ ਹਾਂ, ਕਾਫੀ ਵੱਡੀ ਗਿਣਤੀ ਹੁੰਦੀ ਹੈ ਨਰੇਗਾ ਕਰਮੀਆਂ ਦੀ।
ਹਾਂਜੀ।
ਤਾਂ ਉਹ ਹੋਰ ਲੋਕਾਂ ਦੇ ਵੀ ਪੈਸੇ ਆ ਰਹੇ ਆ, ਤੁਹਾਡਾ ਤੁਹਾਨੂੰ ਕਿਉਂ ਲੱਗਦਾ ਵੀ ਤੁਹਾਡੇ ਕਿਉਂ ਰੋਕੇ ਗਏ ਆ?
ਇੱਕ ਦੇ ਨਹੀਂ ਹੈ ਜੀ, ਚਾਲੀ ਬੰਦਿਆਂ ਦੇ ਪੈਸੇ।
ਅੱਛਾ, ਤੁਸੀਂ ਚਾਲੀ ਬੰਦੇ ਹੋ?
ਚਾਲੀ ਬੰਦੇ ਹੈ ਜੀ, ਇੱਕ ਦੇ ਨਹੀਂ ਹੈ, ਚਾਲੀ ਬੰਦਿਆਂ ਦੇ ਹੈ, ਜਿੰਨਾ ਕਰਕੇ ਕਿ ਮੈਨੂੰ ਦੋ ਸਾਲ ਹੋ ਗਏ ਜੀ। ਅਸੀਂ
ਤੁਹਾਡੇ ਤੁਹਾਡੇ ਜਿਹੜੇ ਪੈਸੇ ਦੋ ਸਾਲਾਂ ਤੁਹਾਡੇ ਹੋਏ ਆ?
ਦੋ ਸਾਲਾਂ ਤੋਂ ਅੜੇ ਹੋਏ ਆ। ਕਈਆਂ ਬੰਦਿਆਂ ਦੇ ਅਜੇ ਉਹ ਹੈ ਨਹੀਂ ਗਏ ਤੇ ਉਹਨਾਂ ਦੇ ਦੋ ਦੋ ਸਾਲ, ਤਿੰਨ ਤਿੰਨ ਸਾਲ ਹੋ ਗਏ।
ਹੂੰ।
ਉਹ ਪੈਸੇ ਨਹੀਂ ਆਏ। ਤੇ ਬਾਕੀ ਮੈਨੂੰ ਕਹਿ ਦਿੰਦੇ ਸੀ ਇੰਨੇ ਬੰਦੇ ਫਲਾਨੇ ਥਾਂ ਲੈ ਜਾ, ਮੈਂ ਲੈ ਜਾਂਦਾ ਸੀ ਜੀ।
ਹੂੰ।
ਉੱਥੇ ਫਿਰ ਕਹਿੰਦਾ ਤੂੰ ਤਾਂ ਮੇਟ ਪੁਣਾ ਹੀ ਕਰਿਆ, ਤੇ ਮੇਟ ਪੁਣਾ ਦਾ ਕੰਮ ਤਾਂ ਕਰਿਆ ਕਰਦੇ ਸੀਗੇ ਜੀ, ਸੂਏ ਕੱਸੀਆਂ ਸਾਰੇ ਖਾਲਾਂ ਤੇ ਵੀ। ਤੇ ਉਸ ਹਿਸਾਬ ਨਾਲ ਵੀ ਜਿਹੜਾ ਇਹ ਖਾਤਾ ਨੰਬਰ ਦੇ ਰਿਹਾ ਹੈ, ਇਹ ਖਾਤਾ ਨੰਬਰ ਮੇਰਾ ਹੈ ਨਹੀਂ। ਆਈ ਸੀ ਆਈ ਬੈਂਕ ਦੇ ਵਿੱਚ ਅਸੀਂ ਗੋਨਿਆਣਾ ਮੰਡੀ।
ਖਾਤਾ ਨੰਬਰ ਗਲਤ ਦਿੱਤਾ?
ਹਾਂ, ਉਹਨੇ ਸੁਖਵੀਰੇ ਨੇ ਗਲਤ ਦਿੱਤਾ।
ਅੱਛਾ।
ਹਾਂਜੀ।
ਬੈਂਕ ਵਾਲਿਆਂ ਨੇ ਦੱਸਤਾ ਸੀ ਵੀ ਆਹ ਖਾਤਾ ਨੰਬਰ ਭਾਈ?
ਬੈਂਕ ਵਾਲਿਆਂ ਨੇ ਦੱਸਤਾ ਹੈ, ਆਈ ਸੀ ਆਈ ਵਾਲਿਆਂ ਨੇ, ਵੀ ਇਹਦਾ ਖਾਤਾ ਹੈ ਨਹੀਂਗਾ, ਇਹਦਾ ਖਾਤਾ ਹੈ ਇਹ ਜਿਹਦੇ ਵਿੱਚ ਨੌਂ ਰੁਪਏ, ਇਹਦਾ ਕੋਈ ਪੈਸਾ ਨਹੀਂ ਆਇਆ।
ਤੇ ਤੁਹਾਡੇ ਵੀ ਹੈਗੇ ਪੈਸੇ?
ਸਾਡੇ ਸਾਡੇ ਬੇਟੇ ਜੀ, ਮੇਰੇ ਬੇਟੇ ਨੇ ਕੰਮ ਇਹਦੇ ਵੀ ਨਾਲ ਹੀ ਕਿਤੇ ਕੰਮ ਚਾਰ ਇਹਦੇ ਨਾਲ ਹੀ ਮੁੰਡੇ।
ਕਿੰਨੇ ਸਮੇਂ ਦੇ? ਚਾਰ ਮਹੀਨਿਆਂ ਦੇ?
ਹਾਂ, ਚਾਰ ਕੁ ਮਹੀਨੇ ਦੇ ਨਾਲ ਹੀ ਕੰਮ ਕੀਤਾ ਜੀ ਉਹਨੇ।
ਅੱਛਾ, ਤੁਹਾਡੇ ਵੀ ਹੈਗੇ ਜੀ?
ਹਾਂਜੀ, ਡੇਢ ਸਾਲ ਦੇ ਮੇਰੇ ਜੀ।
ਅੱਛਾ।
ਦਸ ਦਿਨਾਂ ਦੇ ਪੈਸੇ।
ਆ ਡੇਢ ਸਾਲ ਹੋ ਗਿਆ, ਪੈਸੇ ਮਿਲੇ ਨਹੀਂ?
ਨਹੀਂ ਜੀ।
ਅੱਛਾ, ਕੀ ਕਹਿੰਦੇ ਸੈਕਟਰੀ ਸਾਹਿਬ ਜੋ ਗੱਲ ਹੁੰਦੀ ਹੈ?
ਕਹਿੰਦਾ ਆ ਜਾਣਗੇ, ਕਹਿੰਦਾ ਆ ਜਾਣਗੇ ਬਸ।
ਅੱਛਾ, ਦੂਰ ਗਏ ਹੋਣਗੇ ਕਿਤੇ। ਹਾਂਜੀ, ਤੁਹਾਡੇ?
ਸਾਡੇ ਪੰਤਾਲੀ ਦਿਨਾਂ ਦੇ ਪੈਸੇ ਆ ਜੀ, ਇਹਨੂੰ ਪੁੱਛ ਲਓ। ਇਹਨੇ ਮੈਨੂੰ ਤਾਂ ਵੀ ਮਾਰਤਾ ਸੀ, ਇਹਨੇ ਬਚਾਇਆ ਮੈਨੂੰ, ਸੱਤ ਹਜ਼ਾਰ ਰੁਪਏ ਲਾਇਆ ਇਹਨੇ ਮੇਰੇ ਤੇ।
ਕੀ ਹੋ ਗਿਆ ਸੀ?
ਮੈਨੂੰ ਆਦਾ ਕਿ ਤੇਰੇ ਪੈਸੇ ਤੂੰ, ਮੈਂ ਜੀ ਨਾ ਦਾਣਾ ਮੰਡੀ 'ਚ ਸੇਵਾ ਕਰਦਾ ਹੁੰਦਾ।
ਅੱਛਾ।
ਉੱਥੋਂ ਮੈਨੂੰ ਕਣਕ ਖਾਣ ਤੋਂ ਬਚ ਗਈ।
ਹਾਂ।
ਉਹ ਮੈਂ ਸਾਡੇ ਪਿੰਡ ਦਾ ਹੀ ਆੜ੍ਹਤੀਆ ਪੱਪੀ, ਉਹਦੇ ਵੇਚ ਕੇ ਤੇ ਮੈਂ ਪੈਸੇ ਜਮ੍ਹਾਂ ਕਰਾ ਤੇ ਪੰਜ ਹਜ਼ਾਰ ਰੁਪਇਆ।
ਹਾਂ, ਹਾਂ।
ਥੋੜ੍ਹੇ ਦਿਨ ਤੋਂ ਮੈਨੂੰ ਲੋੜ ਪੈ ਗਈ ਤੇ ਮੈਂ ਚੌਵੀ ਸੌ ਰੁਪਇਆ ਕਢਾ ਲਿਆ।
ਹੂੰ। ਹੂੰ।
ਕਢਾ ਲਿਆ ਤੇ ਮੈਂ ਇਹਦੇ ਕੋਲੇ ਗਿਆ, ਮੈਂ ਕਿਹਾ ਸੈਕਟਰੀ ਸਾਹਿਬ ਯਾਰ ਪੈਸੇ ਪੂਸੇ ਪਾ ਦੇ।
ਹੂੰ।
ਮੈਨੂੰ ਉਹਦਾ ਤੇਰੇ ਪੈਸੇ ਤਾਂ ਆ ਗਏ, ਕਾਪੀ ਲਿਆ, ਮੈਂ ਕਾਪੀ ਲੈ ਗਿਆ।
ਹੂੰ।
ਮੈਂ ਪੰਦਰਾਂ ਸੌ ਪੈਨਸ਼ਨ ਦਾ ਕਢਾਇਆ ਸੀ, ਚੌਵੀ ਸੌ ਉਹ।
ਹੂੰ।
ਮੈਨੂੰ ਉਹਦਾ ਤੇਰੇ ਪੈਸੇ ਆਵੇ, ਕਾਪੀ ਤੇ ਵੇਖ ਕੇ ਪੰਦਰਾਂ ਸੌ ਤੋਂ ਆ ਸੋਲਾਂ ਸੌ ਇੱਕ ਕਢਾਇਆ, ਚੌਵੀ ਸੌ ਇੱਕ ਕਢਾਇਆ। ਮੈਂ ਕਿਹਾ ਯਾਰ ਇਹ ਤਾਂ ਮੇਰੇ ਪੈਸੇ ਸੀ।
ਜਦੋਂ ਮੈਂ ਆਖਿਆ ਨਾ ਮੇਰੇ ਪੈਸੇ ਸੀ, ਮੈਨੂੰ ਉਹਦਾ ਤੂੰ ਕਿੱਥੋਂ ਲੈ ਲਏ? ਮੈਂ ਨਾ ਰੱਬ ਤੋਂ ਡਰ ਕੇ ਕਹਿੰਦਾ, ਮੈਂ ਉੱਥੇ ਪਾਗਲ ਹੋ ਗਿਆ ਗੁੱਸੇ 'ਚ। ਆ ਨਾਲ ਹੀ ਘਰ ਆ, ਮੈਂ ਘਰਾਂ ਘਰੇ ਮਸਾਂ ਪਹੁੰਚਿਆ। ਗੁਜਰਤ ਨਾਲ ਮੇਰਾ ਮੁੰਡਾ ਘਰੇ ਸੀ, ਮੈਨੂੰ ਚੱਕ ਕੇ ਡਾਕਟਰ ਦੇ ਲੈ ਗਏ।
ਹੂੰ
ਸੱਤ ਹਜ਼ਾਰ ਇਹਨੇ ਆਪਦੇ ਕੋਲੋਂ ਲਾਇਆ, ਪੁੱਛ ਲਓ ਜੇ ਮੈਂ ਝੂਠ ਮਾਰਦਾ।
ਅੱਛਾ, ਕਹਿੰਦਾ ਤੁਹਾਡੇ ਪੈਸੇ ਆ ਗਏ, ਆਏ ਹੈ ਨਹੀਂ ਸੀ।
ਹਾਂ, ਪੈਸਾ ਨਹੀਂ ਆਏ ਪੈਸੇ।
ਜਿਹੜੇ ਉਹ ਪੈਸੇ ਸੀਗੇ ਉਹ ਤੁਸੀਂ ਜਿਹੜੀ ਕਣਕ ਉੱਥੇ ਕੰਮ ਕੀਤਾ ਸੀਗਾ ਮੰਡੀ 'ਚ ਉਹ ਉਹਦੇ ਸੀਗੇ।
ਹਾਂ, ਦਾਣਾ ਮੰਡੀ 'ਚ ਸੇ ਮੈਨੂੰ ਵੀਹ ਸਾਲ ਹੋ ਗਏ ਜੀ ਉੱਥੇ ਸੇਵਾ ਕਰਦੇ। ਪਹਿਲਾਂ ਮੈਨੂੰ ਮਾਰਕੀਟ ਤਨਖਾਹ ਦਿੰਦੀ ਹੁੰਦੀ ਸੀ, ਹੁਣ ਸੱਤ ਸਾਲ ਹੋ ਗਏ ਮੈਂ ਲੋਕਲ ਜਾਂਦਾ ਹੁੰਦਾ, ਉੱਥੇ ਪਾਣੀ ਪਿਆਉਂਦਾ ਜ਼ਿਮੀਂਦਾਰਾਂ ਨੂੰ, ਉਹ ਮੈਨੂੰ ਦੋ ਦੋ ਸੇਰ ਦਾਣੇ ਪਾ ਦਿੰਦੇ ਆ।
ਹੂੰ ਹੂੰ ਹੂੰ
ਚਲੋ ਮੇਰਾ ਟਾਈਮ ਪਾਸ ਹੋ ਜਾਂਦਾ। ਐਤਕੀ ਮੈਥੋਂ ਜਾਇਆ ਨਹੀਂ ਗਿਆ, ਤੁਰਿਆ ਨਹੀਂ ਜਾਂਦਾ ਜਦੋਂ।
ਹੁਣ ਤੁਰਿਆ ਨਹੀਂ ਜਾਂਦਾ।
ਹਾਂਜੀ, ਇੱਕ ਤਾਂ ਦੋ ਦਿਨ ਗਿਆ ਸੀ ਮੈਂ, ਇੱਕ ਦਿਨ ਉੱਥੇ ਡਿੱਗ ਪਿਆ ਮੰਡੀ 'ਚ, ਮੁੜ ਕੇ ਮੈਂ ਜਾਣੋਂ ਹੀ ਹਟ ਗਿਆ। ਮੈਂ ਕਿਹਾ ਜਿਵੇਂ ਕੀ ਫਾਇਦਾ ਜਦੋਂ ਤੁਰਿਆ ਹੀ ਨਹੀਂ ਜਾਂਦਾ।
ਹਾਂਜੀ ਬਾਈ, ਤੁਸੀਂ ਕੁਛ ਕਹਿਣਾ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਹੂੰ
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੂੰ
ਦੋ ਹਜ਼ਾਰ ਇੱਕੀ ਦੇ ਵਿੱਚ ਹਰਿੰਦਰ ਕੌਰ ਸਰਪੰਚ ਸੀ,
ਹੂੰ ਸੀਗੇ। ਹੂੰ
ਉਹਨਾਂ ਦੇ ਬੇਟੇ ਦਾ ਨਾਮ ਬਲਕਰਨ ਸਿੰਘ ਆ।
ਹਾਂਜੀ
ਇਹਨਾਂ ਨੇ ਤਿੰਨ ਤਿੰਨ ਮਹੀਨੇ ਮੋਟਰਾਂ 'ਤੇ ਕੰਮ ਕਰਾਇਆ ਸੀਗਾ ਬੰਦਿਆਂ ਤੋਂ, ਨਰੇਗਾ ਕਰਮੀ ਤੋਂ।
ਜੀ, ਨਰੇਗਾ ਕਰਮੀ। ਹੂੰ
ਉਹਨਾਂ ਦਾ ਪੈਸਾ ਅੜਕਿਆ ਅੜਕਿਆ ਹਾਲੇ ਤੱਕ ਪੱਚੀ ਆਉਣ ਨਾਲ ਹੋ ਗਿਆ।
ਹੂੰ
ਮੈਂ ਸਰਪੰਚ ਸਾਹਿਬ ਦੇ ਬੇਟੇ ਨੂੰ ਫੋਨ ਕੀਤਾ ਵੀ ਭਾਈ ਐਂ ਕਰਕੇ ਗਰੀਬਾਂ ਦੇ ਜਿਹੜੇ ਪੈਸੇ ਆ ਉਹ ਤੁਸੀਂ ਹਿਸਾਬ ਕਰਕੇ ਜਿਹੜੇ ਬਣਦੇ ਦਿਓ।
ਹੂੰ ਹੂੰ
ਉਹਨਾਂ ਨੇ ਇੰਨੀ ਗੱਲ ਕਹਿ ਕੇ ਫੋਨ ਕੱਟਤਾ ਵੀ ਕੋਈ ਗੱਲ ਨਹੀਂ ਦੇ ਦਿਆਂਗੇ।
ਠੀਕ ਹੈ।
ਕੁਛ ਤਾਂ ਉਹਨਾਂ ਨੇ ਸਟੈਟੀ 'ਚੋਂ ਸਮਾਨ ਚੁਕਾਤਾ ਸੀਗਾ, ਕੁਛ ਪੰਜ ਸੱਤ ਹਜ਼ਾਰ ਨਗਦ ਦੇ ਦਿੱਤਾ ਸੀ।
ਹੂੰ
ਹਾਲੇ ਵੀ ਉਹ ਬੰਦੇ ਦਾ ਪੈਸਾ ਅਟਕਿਆ ਪਿਆ।
ਹੂੰ
ਨਵੇਂ ਸਰਪੰਚ ਸਾਹਿਬ ਨਾਲ ਗੱਲ ਹੋਈ ਸੀ ਮਨਪ੍ਰੀਤ ਸਿੰਘ ਗੋਗੀ ਚਹਿਲ ਨਾਲ।
ਹੂੰ
ਇਹਨਾਂ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਤਾ ਸੀ ਸੁਖਬੀਰ ਸੈਕਟਰੀ ਨਾਲ ਗੱਲਬਾਤ ਕਰਕੇ ਵੀ ਭਾਈ ਐਂ ਕਰਕੇ ਚੱਲ ਤੇਰੇ ਦਿਨ ਪਵਾ ਦਿਆਂਗੇ।
ਹੂੰ
ਮੈਂ ਸਰਪੰਚ ਸਾਹਿਬ ਨੂੰ ਕਿਹਾ, ਸਰਪੰਚ ਸਾਹਿਬ ਮੈਂ ਵੀ ਜਿਹੜੇ ਤੁਸੀਂ ਦਿਨ ਪਵਾਉਣ ਦੀ ਗੱਲ ਕਰਦੇ ਹੋ, ਅੱਜ ਦੋ ਹਜ਼ਾਰ ਇੱਕੀ ਦਾ ਕੰਮ ਕੀਤਾ ਹੋਇਆ, ਚੌਵੀ ਦੇ ਵਿੱਚ ਤੁਸੀਂ ਦਿਨ ਪਵਾਉਣੇ ਹੋ। ਉਹ ਦਿਨਾਂ ਦਾ ਤਾਂ ਮੈਨੂੰ ਬੰਦੇ ਨੂੰ ਤਾਂ ਕੋਈ ਫਾਇਦਾ ਨਹੀਂ ਨਾ ਹੋਇਆ, ਉਹ ਤਾਂ ਉਹਦੇ ਸੌ ਦਿਨਾਂ ਚੋਂ ਕੱਟੇ ਜਾਣੇ ਆ।
ਹੂੰ
ਉਹਨਾਂ ਨੇ ਮੈਨੂੰ ਇਹ ਵਿਸ਼ਵਾਸ ਦਿਵਾਇਆ ਚਲੋ ਜਦੋਂ ਆਪਣੀ ਪੰਚਾਇਤ ਬਣ ਗਈ ਆਪਾਂ ਉਦੋਂ ਚੱਲ ਇਹਨਾਂ ਦਾ ਹੱਲ ਕਰ ਦਿਆਂਗੇ। ਮੈਂ ਕੱਲ੍ਹ ਵੀ ਸਰਪੰਚ ਸਾਹਿਬ ਨੇ ਇਹੀ ਗੱਲ ਕਰਕੇ ਹਟਿਆ ਸੀ, ਉਹ ਕਹਿੰਦਾ ਕੋਈ ਨਹੀਂ ਚੱਲ ਵੇਹਨੇ ਆਪਾਂ ਵੀਡੀਓ ਸਾਹਿਬ ਨਾਲ। ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਵੀਡੀਓ ਸਾਹਿਬ ਨਾਲ ਗੱਲ ਗੁੱਲ ਕਰਕੇ ਚੱਲ ਇਹਨਾਂ ਨੂੰ ਪੈਸੇ ਆਪਾਂ ਦਵਾ ਦਿੰਦੇ ਹਾਂ।
ਕਿੰਨੇ ਕੁ ਬੰਦਿਆਂ ਦੇ?
ਮੇਰੇ ਕੋਲ ਤਾਂ ਧਿਆਨ 'ਚ ਜਿਹੜੇ ਹੈਗੇ ਦਸ ਬਾਰਾਂ ਜਣੇ ਹੈਗੇ ਹੈਗੇ।
ਅੱਛਾ, ਉਹ ਇੱਕੀ ਦਾ ਚੱਲੀ ਜਾਂਦਾ ਸਿਸਟਮ।
ਉਹ ਇੱਕੀ ਵਾਲਾ ਬੰਦਾ ਇੱਕ ਹੀ ਆ ਜਿਹੜਾ ਤਾਂ ਮੇਰੇ ਧਿਆਨ 'ਚ ਆ।
ਅੱਛਾ।
ਫਿਰ ਸੁਖਦੇਵ ਸਿੰਘ ਆ, ਉਹਨੂੰ ਕਹਿੰਦੇ ਪਹਿਲਾਂ ਤਾਂ ਕਹਿੰਦੇ ਵੀ ਤੇਰਾ ਕਾਰਡ ਹੀ ਬੰਦ ਆ, ਉਹਨੂੰ ਕਹਿੰਦੇ ਸੌ ਦਿਨ ਤੇਰਾ ਪੂਰਾ ਹੋ ਗਿਆ।
ਹੂੰ ਹੂੰ
ਕਹਿੰਦੇ ਵੀ ਸਟੇਟਮੈਂਟ ਨਹੀਂ ਕੱਢ ਕੇ ਦੇਣੀ। ਉਹਨਾਂ ਦੇ ਦਫ਼ਤਰ ਜਦੋਂ ਪੁੱਛਿਆ ਜਾ ਕੇ, ਕਹਿੰਦੇ ਸਟੇਟਮੈਂਟ ਨਹੀਂ ਕੱਢ ਕੇ ਦੇਣੀ।
ਅੱਛਾ।
ਜਦੋਂ ਮੈਂ ਨਾਲ ਚਲਾ ਗਿਆ, ਮੈਡਮ ਤੋਂ ਸਟੇਟਮੈਂਟ ਕਢਾਈ।
ਹੂੰ।
ਸਟੇਟਮੈਂਟ ਕਢਾਉਣ ਦੇ ਬਾਵਜੂਦ ਸਟੇਟਮੈਂਟ ਆਈ ਬਵੰਜਾ ਦਿਨਾਂ ਦੀ।
ਹੂੰ।
ਫਿਰ ਸਾਨੂੰ ਇਹ ਦੱਸੋ ਵੀ ਉਹਦੇ ਅਠਤਾਲੀ ਦਿਨ ਕਿੱਥੇ ਗਏ?
ਹੂੰ।
ਫਿਰ ਕਹਿੰਦੇ ਵੀ ਇਹਦਾ ਕਾਰਡ ਬੰਦ ਆ। ਮੈਡਮ ਨੇ ਸਾਨੂੰ ਉਸ ਟਾਈਮ ਦੱਸਤਾ ਸੀ ਭਾਈ ਵੀ ਕਾਰਡ ਚੱਲਦਾ।
ਹੂੰ।
ਉਹਦੇ ਮਸਲੇ 'ਤੇ ਵੀ ਜਦੋਂ ਰੌਲਾ ਰੱਪਾ ਪਿਆ ਸੀ ਵੀ ਸੈਕਟਰੀ ਸਾਹਿਬ ਦੀ ਬਦਲੀ ਹੋ ਗਈ ਸੀਗੀ, ਮੇਟ ਬਦਲਣ ਦੀਆਂ ਤਿਆਰੀਆਂ ਸੀ ਫੁੱਲ। ਇਹਨਾਂ ਨੇ ਦੂਜੀਆਂ ਪਾਰਟੀਆਂ ਦੇ ਬੰਦਿਆਂ ਨੇ ਇਕੱਠੇ ਹੋ ਕੇ ਜਨਰਲ ਦਾ ਬੰਦਾ ਫਿਰ ਉਹੀ ਮੇਟ ਰੱਖਿਆ। ਕਿਉਂ ਰੱਖਿਆ? ਉਹ ਸਾਡੇ ਪੱਖ ਪੂਰਦਾ। ਫਿਰ ਮੱਘਰ ਸਿੰਘ ਉਹਨਾਂ ਦੇ ਆ ਵੀ ਮੈਂ ਮੰਨੀ ਜਾਂਦਾ ਵੀ ਇਹਦੀਆਂ ਹਾਜ਼ਰੀਆਂ ਮੇਰੇ ਕੋਲ ਲੱਗੀਆਂ ਹੋਈਆਂ। ਸਮਾਂ ਦੱਸੋ ਕਿਉਂ ਨਹੀਂ ਫਿਰ ਪੈਸਾ ਕਿਉਂ ਨਹੀਂ ਆ ਰਿਹਾ ਉਹਨਾਂ ਦਾ, ਕਿਉਂ ਅੜਕਿਆ ਪਿਆ?
ਹੂੰ।
ਇਸ ਕਰਕੇ ਸਾਨੂੰ ਅਸੀਂ ਉਹਨਾਂ ਨੂੰ ਵਾਰ-ਵਾਰ ਬੇਨਤੀਆਂ ਕਰ ਕਰ ਹੰਭ ਗਏ ਵੀ ਭਾਈ ਜਿਹੜਾ ਸਿਸਟਮ ਆ ਤੁਸੀਂ ਔਨਲਾਈਨ ਹਾਜ਼ਰੀ ਲਾਉਣੇ ਹੋ, ਠੀਕ ਹੈ, ਅਸੀਂ ਮੰਨਦੇ ਹਾਂ, ਪਰ ਜਿਹੜੀ ਕਾਗਜ਼ ਕਾਰਵਾਈ ਆ, ਹੁਣ ਇਹ ਬਜ਼ੁਰਗ ਬੰਦੇ ਆ, ਅਨਪੜ੍ਹ ਬੰਦੇ ਆ, ਕਾਰਡ ਗੌਰਮੈਂਟ ਨੇ ਕਾਹਦੇ ਵਾਸਤੇ ਇਸ਼ੂ ਕੀਤੇ ਆ?
ਹੂੰ। ਹੂੰ। ਹੂੰ।
ਕਾਰਡ 'ਤੇ ਹਾਜ਼ਰੀ ਤੁਸੀਂ ਕਿਉਂ ਨਹੀਂ ਲਾ ਕੇ ਦਿੰਦੇ?
ਕਾਰਡ ਤੇ ਲਾਉਂਦੇ ਨਹੀਂ?
ਨਾ, ਬਿਲਕੁਲ ਵੀ। ਅਸੀਂ ਉਦੋਂ ਵੀ ਇਹੀ ਮੰਗ ਉਠਾ ਕੇ ਇਹਨਾਂ ਨੇ ਕਹਿਤਾ ਵੀ ਅਸੀਂ ਲਾਵਾਂਗੇ, ਜਦੋਂ ਇਹਨੂੰ ਬਦਲਣ ਦੀਆਂ ਤਿਆਰੀਆਂ ਸੀਗੀਆਂ।
ਹੂੰ।
ਫਿਰ ਇਹਨਾਂ ਨੇ ਵੀ ਚੱਲ ਕੇ ਕਿਹਾ ਕਿ ਵੀ ਕਹਿੰਦੇ ਚਲੋ ਲਾ ਦਿਆ ਕਰਾਂਗੇ ਜੀ। ਅੱਜ ਤੱਕ ਕੋਈ ਕਾਰਡ 'ਤੇ ਹਾਜ਼ਰੀ ਨਹੀਂ ਲਾਉਂਦੇ। ਔਨਲਾਈਨ ਸਿਸਟਮ ਆ, ਔਨਲਾਈਨ ਦਾ ਹੁਣ ਇਹਨਾਂ ਨੂੰ ਬਜ਼ੁਰਗਾਂ ਨੂੰ ਕੋਈ ਪਤਾ ਨਹੀਂ।
ਹੂੰ।
ਜਦੋਂ ਨੂੰ ਪੈਸੇ ਆਉਂਦੇ ਆ ਉਦੋਂ ਨੂੰ ਅਗਲਾ ਊਂ ਭੁੱਲ ਜਾਂਦਾ ਵੀ ਹਫ਼ਤੇ 'ਚ ਛੇ ਦਿਨ ਲਾਇਆ ਕਿ ਪੰਜ ਦਿਨ ਲਾਇਆ।
ਹੂੰ, ਟੁੱਟਵਾਂ ਕੰਮ ਮਿਲਦਾ ਜਦੋਂ।
ਟੁੱਟਵਾਂ ਕੰਮ ਵੀ ਮਿਲਦਾ, ਜਿਹੜਾ ਬੰਦਾ ਬੋਲ ਪੈਂਦਾ ਉਹਨੂੰ ਕੰਮ ਨਹੀਂ ਦਿੰਦੇ।
ਅੱਛਾ।
ਇਹ ਵੀ ਨਾਲ। ਫਿਰ ਆਹ ਸਰਕਾਰ ਨੇ ਚਿੱਠੀਆਂ ਕੱਢੀਆਂ ਹੋਈਆਂ
ਅੱਛਾ।
ਦੋ ਹਜ਼ਾਰ ਬਾਈ ਦੇ ਵਿੱਚ ਵੀ ਅਸੀਂ ਜਿਹੜਾ ਜਰਨਲ ਦਾ ਬੰਦਾ ਸੀ ਨਰੇਗਾ ਮੇਟ ਨਹੀਂ ਲਾ ਸਕਦੇ।
ਅੱਛਾ। ਹੂੰ।
ਇਹ ਫਿਰ ਵੀ ਜਰਨਲ ਦਾ ਚੱਲੀ ਜਾਂਦਾ। ਕੀ ਅਫਸਰਸ਼ਾਹੀ ਨੂੰ ਪਤਾ ਨਹੀਂ ਵੀ ਜਰਨਲ ਬੰਦਾ ਲਾਉਣਾ ਜਾਂ ਨਹੀਂ ਲਾਉਣਾ? ਕੀ ਗੌਰਮੈਂਟ ਨੂੰ ਮੰਨਦੇ ਨਹੀਂ ਗੇ?
ਹੂੰ।
ਜਿਹੜੀਆਂ ਉਹਨਾਂ ਨੇ ਚਿੱਠੀਆਂ ਕੱਢੀਆਂ ਉਹਨਾਂ ਨੂੰ ਲਾਗੂ ਨਹੀਂ ਕਰਨਾ ਉਹਨਾਂ ਨੇ?
ਹੂੰ।
ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਨਵੀਂ ਪੰਚਾਇਤ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਗਰੀਬਾਂ ਦੇ ਹੱਕ ਖਾਣੇ ਤੁਸੀਂ ਇਹਨਾਂ ਨੂੰ ਬੰਦ ਕਰੋ, ਵੀ ਕਿਉਂ ਇਹਨਾਂ ਦੀ ਲੁੱਟ ਕੀਤੀ ਆ।
ਹੂੰ। ਹੂੰ।
ਅਸੀਂ ਉਹਨਾਂ ਦਾ ਮਾਣ ਸਨਮਾਨ ਕਰਦੇ ਹਾਂ, ਨਵੀਂ ਪੰਚਾਇਤ ਬਣੀ, ਉਹਨਾਂ ਨੂੰ ਅਸੀਂ ਆਉਂਦੇ ਹੌਸਲੇ ਨਾਲ ਕੰਮ ਕਰੋ, ਕੰਮ ਅਸੀਂ ਤੁਹਾਡਾ ਸਹਿਯੋਗ ਦੇਵਾਂਗੇ ਨਾਲ ਲਾ ਕੇ, ਜਿੱਥੇ ਸਾਡੀ ਲੋੜ ਆ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਪਰ ਗਰੀਬਾਂ ਨਾਲ ਧੱਕਾ ਨਾ ਕਰੋ।
ਹੂੰ। ਹੂੰ।
ਅਸੀਂ ਬੇਨਤੀ ਕਰਦੇ ਹਾਂ ਵਾਰ ਵਾਰ।
ਹਾਂਜੀ ਬਾਬਾ ਜੀ, ਕੁਛ ਕਹਿਣਾ ਤੁਸੀਂ?
ਹਾਂਜੀ, ਵੀ ਤਿੰਨ ਮਹੀਨਿਆਂ ਦਾ ਮੈਂ ਚੌਂਕੀਦਾਰਾ ਕੀਤਾ, ਜਣ ਮਹੀਨਾ ਸੱਥ ਦੇ ਵਿੱਚ ਤੇ ਬਾਰਡਰ ਬਾਕਸ ਤੇ, ਉਹ ਅਠਾਈ ਦਿਨਾਂ ਦੇ ਹਾਜ਼ਰੀਆਂ ਮੰਨਦੇ ਆ।
ਹੂੰ। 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 ਹੂੰ।
ਜਣੇ ਮੇਟ ਜਿਹੜਾ ਸੋਨੀ ਸਿੰਘ ਸੋਹਣ ਹੈ, ਉਹ ਸੈਕਟਰੀ ਨੇ ਵੀ ਮੰਨਿਆ ਇੱਥੇ।
ਹੂੰ।
ਬਾਕੀ ਵੋਟਾਂ ਵੇਲੇ ਆਏ, ਜਿਹੜਾ ਸਰਪੰਚ ਬਣਿਆ ਗੋਗੀ, ਉਹ ਕਹਿੰਦਾ ਵੀ ਅਸੀਂ ਦੇ ਦਿਆਂਗੇ ਪੈਸੇ ਤੁਹਾਡੇ, ਦਵਾ ਦਿਆਂਗੇ।
ਵੋਟਾਂ ਵਾਲੇ ਤਾਂ ਕਹਿੰਦੇ ਹੁੰਦੇ ਜੀ, ਉਹ ਤਾਂ ਉਹਨਾਂ ਦਾ ਤੁਹਾਨੂੰ।
ਤੇ ਉਸ ਤੋਂ ਬਾਵਜੂਦ ਅਸੀਂ ਉਹਨੂੰ ਚੇਤਾਵਨੀ ਦੇਤੀ ਵੀ ਬਾਈ ਜੇ ਤਾਂ ਪੈਸੇ ਦਵਾ ਦੇਂਗਾ, ਨਾਲ ਬੰਦੇ ਸੀਗੇ ਹੋਰ ਵੀ ਉਹਨਾਂ ਦੇ, ਉਹਨਾਂ ਨੇ ਕਿਹਾ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ।
ਹੂੰ ਹੂੰ
ਅਸੀਂ ਹੁਣ ਉਹਨਾਂ ਕੋਲੇ ਵੀ ਗਏ, ਉਹ ਕਹਿੰਦੇ ਯਾਰ ਹੁਣ ਤੁਹਾਡਾ ਉਹਦਾ ਮਸਲਾ ਹੈ ਸੁਖਬੀਰੇ ਨਾਲ, ਅਸੀਂ ਕੀ ਕਰ ਸਕਦੇ ਹਾਂ।
ਹੂੰ ਹੂੰ
ਇਹ ਐਡੇ ਘਪਲੇ ਹੋ ਰਹੇ ਆ ਜੀ, ਸਾਨੂੰ ਦੋ ਸਾਲ ਹੋ ਗਏ ਹੰਭ ਗਏ ਅਸੀਂ ਉਹਨਾਂ ਕੰਮ ਉਹਦਾ ਅਸੀਂ ਦੇ ਨਹੀਂ ਰਹੇ ਤੁਹਾਨੂੰ, ਸਾਨੂੰ ਦੋ ਸਾਲ ਹੋ ਗਏ ਕੰਮ ਵੀ ਨਹੀਂ ਦਿੰਦੇ।
ਹੁਣ ਕੰਮ ਮਿਲ ਰਿਹਾ ਨਰੇਗਾ ਦਾ? ਕੰਮ ਵੀ ਨਹੀਂ ਦਿੱਤਾ।
ਬਾਕੀ ਮੈਂ ਵਰਕਰ ਵੀ ਮਨਰੇਗਾ ਦਾ ਫਿਲੌਰ ਤੋਂ ਮੈਂਬਰ ਆ, ਮੇਰਾ ਕਾਰਡ ਬਣਿਆ, ਉਹਦਾ ਕਾਰਡ ਬਣਿਆ। ਸਾਨੂੰ ਮਤਲਬ ਉਹ ਇਸ ਕਾਰਡਾਂ ਨੂੰ ਜਾਂ ਮਤਲਬ ਇਸ ਚੀਜ਼ਾਂ ਨੂੰ ਉਹ ਸਮਝ ਨਹੀਂ ਰਿਹਾ ਜਿਹੜਾ ਸੈਕਟਰੀ ਆ।
ਅੱਛਾ।
ਉਹ ਕਹਿੰਦਾ ਵੀ ਪਰਸੋਂ ਚੌਥੇ ਅਸੀਂ ਇੱਥੇ ਖੜੇ ਸੀਗੇ ਉਹਨਾਂ ਦੇ ਵਿੱਚ, ਤਾਂ ਉਹ ਕਹਿੰਦਾ ਜਿੱਥੇ ਮਰਜ਼ੀ ਭਕਾਈ ਕਰ ਲਓ।
ਹੂੰ। ਅੱਛਾ, ਇਹ ਵਰਕਿੰਗ ਯੂਨੀਅਨ ਦਾ।
ਹਾਂਜੀ, ਮੈਂ ਉੱਥੋਂ ਦਾ ਪ੍ਰਧਾਨ ਹਾਂ ਯੂਨੀਅਨ ਜਿੱਥੋਂ ਮਨਰੇਗਾ ਚੱਲੀ ਹੈ।
ਅੱਛਾ। ਅੱਛਾ। ਹੂੰ।
ਇਹ ਕਹਿੰਦਾ ਇਹੋ ਜਿਹੇ ਤਾਂ ਵੀਹ ਫਿਰਦੇ ਆ, ਆਦਾ ਮੈਂ ਜਿਹੜਾ ਕੁਛ ਕਰਨਾ ਕਰਤਾ
ਸਾਡੇ ਕਾਰਡ ਬਣੇ ਵੇ ਆ ਜੀ, ਐ ਤਾਂ ਨਹੀਂ ਕੋਈ
ਅੱਛਾ।
ਤੇ ਹੁਣ ਤੁਸੀਂ ਜਿਹੜਾ ਕਰਨਾ ਕਰ ਲਓ।
ਸਾਡੇ ਵੀ ਕਾਰਡ ਬਣੇ ਵੇ ਆ।
ਹੂੰ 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 ਹੂੰ।
ਇਹਦੇ ਕੋਲੇ ਵੀ ਹੈਗਾ ਜੀ।
ਅੱਛਾ।
ਹਾਂ,
ਠੀਕ ਹੈ। ਚਲੋ ਠੀਕ ਹੈ।
ਇਹੀ ਆ, ਇਹੀ ਹੈ।
ਹਾਂ ਦੇਖ,
ਓਕੇ ਓਕੇ ਓਕੇ.
ਨਰੇਗਾ ਨੇ ਸਾਨੂੰ ਕਾਰਡ ਬਣਾ ਕੇ ਦਿੱਤੇ ਆ।
ਇਹ ਫਿਲੌਰ ਦੇ ਫਿਲੌਰ ਦੀ ਪਾਰਟੀ ਵੀ ਆਈ ਸੀਗੀ।
ਅੱਛਾ।
ਆਪਣਾ ਸਾਡੀ ਭੈਣ ਹੈਗੀ ਆ ਆਪਣਾ ਐਡਵੋਕੇਟ ਦਿੱਲੀ ਦੇ ਵਿੱਚ ਗਗਨ, ਤੇ ਇੱਥੇ ਬਠਿੰਡਾ ਜ਼ਿਲ੍ਹਾ ਪ੍ਰਧਾਨ ਜਿਹੜੀ ਹੈਗੀ ਅਮਨ, ਅਸੀਂ ਉਹਨਾਂ ਨੂੰ ਵੀ ਬਹੁਤ ਕੀਤੀਆਂ, ਪਰ ਉਹਨਾਂ ਦੀ ਵੀ ਕੋਈ ਪੇਸ਼ ਨਹੀਂ ਚੱਲਣ ਦਿੱਤੀ ਉਹਨਾਂ ਨੇ।
ਹੂੰ ਹੂੰ ਹੂੰ।
ਇਹ ਸੈਕਟਰੀ ਨੇ, ਇਹ ਸਿਫਾਰਸ਼ੀ ਬੰਦਾ ਡੇਲੀ ਫੇਸ ਤੇ ਲੱਗਿਆ ਹੋਇਆ, ਕੋਈ ਪੱਕਾ ਨਹੀਂ ਗਾ।
ਠੀਕ ਹੈ। ਓਕੇ। ਠੀਕ ਹੈ ਜੀ। ਅਸੀਂ ਜੋ ਸੁਖਵੀਰ ਸਿੰਘ ਸੈਕਟਰੀ ਨੇ ਨਰੇਗਾ ਸੈਕਟਰੀ ਪਿੰਡ ਸਿਵੀਆਂ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਜੋ ਉਹਨਾਂ ਦੇ ਇਲਜ਼ਾਮ ਹੈਗੇ ਆ ਵੀ ਪੈਸੇ ਨਾ ਦੇਣ ਦੇ ਜਾਂ ਹਾਜ਼ਰੀਆਂ ਦੇ ਘੱਟ ਵੱਧ, ਉਹ ਅਸੀਂ ਉਹਨਾਂ ਨਾਲ ਗੱਲ ਕਰਾਂ। ਹਾਂਜੀ।
ਹਾਂਜੀ ਹਾਂਜੀ
ਹਾਂਜੀ, ਸੈਕਟਰੀ ਸਾਹਿਬ ਗੱਲ ਕਰ ਰਹੇ ਹੋ ਸੁਖਵੀਰ ਸਿੰਘ ਜੀ?
ਹਾਂ ਹਾਂਜੀ ਹਾਂਜੀ
ਬਾਈ ਜੀ, ਮੈਂ ਰਿਪੋਰਟਰ ਬੋਲਦਾ ਸੁਰਿੰਦਰਪਾਲ ਸਿੰਘ D NEWS PUNJAB ਤੋਂ।
ਹਾਂਜੀ ਹਾਂਜੀ ਸਰ।
ਤੇ ਇੱਕ ਨਾ ਤੁਹਾਡੇ ਪਿੰਡ ਅਸੀਂ ਆਏ ਸੀਗੇ, ਉਹ ਕੁਝ ਲੋਕਾਂ ਦੇ ਇਲਜ਼ਾਮ ਆ ਤੁਹਾਡੇ ਤੇ ਵੀ ਜਿਹੜੇ ਪੈਸੇ ਆ ਪਿਛਲੇ ਦੋ ਸਾਲਾਂ ਤੋਂ ਨਹੀਂ ਆ ਰਹੇ ਨਰੇਗਾ ਕਰਮੀਆਂ ਦੇ, ਹਾਜ਼ਰੀਆਂ 'ਚ ਵੀ ਬਹੁਤ ਘੱਟ ਹੈਗੀ ਆ, ਉਹਦੇ ਬਾਰੇ ਤੁਸੀਂ ਦੱਸੋ ਆਪਦਾ ਪੱਖ।
ਅੱਛਾ ਜੀ, ਠੀਕ ਹੈ ਜੀ। ਹਾਂ ਹਾਂਜੀ ਸਰ, ਉਹ ਇਹ ਕੁਸ਼ਕਬੰਦੀ ਹੈ ਜੀ ਇਹ, ਤੇ ਇਹਨਾਂ ਨੇ ਦਫ਼ਤਰ ਵੀ ਸ਼ਿਕਾਇਤ ਕੀਤੀ ਸੀਗੀ ਜੀ, ਏਡੀਸੀ ਦਫ਼ਤਰ ਵੀ ਕੀਤੀ ਸੀ, ਬੀਡੀਪੀਓ ਦਫ਼ਤਰ ਵੀ ਕੀਤੀ ਸੀਗੀ ਜੀ, ਤੇ ਉਹਦੀ ਬਕਾਇਦਾ ਇਨਕੁਆਰੀ ਹੋਈ ਹੈ ਜੀ।
ਹੂੰ ਹੂੰ
ਇੱਥੇ ਬੁਲਾਇਆ ਵੀ ਗਿਆ ਸੀ ਇਹਨਾਂ ਨੂੰ, ਤੇ ਪੂਰਾ ਪ੍ਰੋਪਰ ਇਹਨਾਂ ਦੇ ਪੈਸੇ ਚੈੱਕ ਕਰਾਤੇ।
ਹੂੰ
ਆਨਲਾਈਨ ਸਿਸਟਮ ਹੈ ਜੀ ਨਰੇਗਾ ਦਾ, ਸਾਰੇ ਪੈਸੇ ਇਹਨਾਂ ਦੇ ਖਾਤੇ ਜਿੰਨਾ ਇਹਨਾਂ ਨੇ ਕੰਮ ਕੀਤਾ ਜੀ ਉਹ ਇਹਨਾਂ ਦੇ ਮੰਨ ਲਓ ਖਾਤੇ 'ਚ ਗਏ ਹੋਏ ਆ ਜੀ ਪੈਸੇ।
ਹੂੰ।
ਸਾਰਾ ਕੁਛ ਇੱਥੋਂ ਵੈਰੀਫਿਕੇਸ਼ਨ ਹੋ ਕੇ ਏਡੀ ਸਾਹਿਬ ਨੂੰ ਬਕਾਇਦਾ ਗਈ ਜੀ ਸਾਰੀ ਫਾਈਲ ਉਹ।
ਅੱਛਾ, ਤੇ ਤੁਸੀਂ ਕਿੰਨੇ ਸਮੇਂ ਤੋਂ ਐਜ ਸੈਕਟਰੀ ਕੰਮ ਕਰ ਰਹੇ ਹੋ?
ਮੈਂ ਤਾਂ ਇੱਥੇ ਸਿਵੀਆਂ ਪਿੰਡ ਜੀ ਟੋਟਲ ਪੰਦਰਾਂ ਸਾਲ ਤੋਂ ਸਰ।
ਨਹੀਂ, ਟੋਟਲ ਆਲ ਓਵਰ। ਅੱਛਾ, ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਜਿਹੜਾ ਮੇਟ ਹੁੰਦਾ ਇਹ ਆਪਾਂ ਜਨਰਲ ਕੈਟਾਗਰੀ ਚੋਂ ਲੈ ਸਕਦੇ ਹਾਂ?
ਹਾਂਜੀ, ਉਹ ਮੰਨ ਲਓ ਕੁਆਲੀਫਿਕੇਸ਼ਨ ਹੁੰਦੀ ਹੈ, ਗ੍ਰਾਮ ਸਭਾ ਦਾ ਮਤਾ ਪੈਂਦਾ ਜੀ ਇਹਦੇ 'ਚ।
ਹਾਂ, ਨਹੀਂ, ਇੱਕ ਵੀਰ ਸਾਡੇ ਕੋਲ ਲੈਟਰ ਦਿਖਾ ਰਹੇ ਸੀ ਨਾ, ਸਰਕਾਰ ਵੱਲੋਂ ਕੱਢਿਆ ਵੀ ਜਨਰਲ ਨੂੰ ਮੇਟ ਨਹੀਂ ਬਣਾ ਸਕਦੇ।
ਹਾਂ, ਨਹੀਂ ਨਹੀਂ, ਸਰਕਾਰ ਵੱਲੋਂ ਇਹੋ ਜਿਹਾ ਕੋਈ ਨਹੀਂ ਜੀ, ਉਹ ਤਾਂ ਗ੍ਰਾਮ ਸਭਾ ਨੇ ਡਿਸਾਈਡ ਕਰਨਾ ਹੁੰਦਾ ਸਰ ਉਹ ਮੇਟ।
ਵੀ ਕਿਹਨੇ ਬਣਾਉਣਾ, ਕਿਹਨੂੰ ਬਣਾਉਣਾ, ਤੇ ਮੇਟ ਨੂੰ ਦੁਬਾਰਾ ਦੁਬਾਰਾ ਵੀ ਬਣਾਇਆ ਜਾ ਸਕਦਾ ਮਤਲਬ।
ਹਾਂਜੀ ਹਾਂ, ਹਾਂਜੀ ਹਾਂ, ਜਦੋਂ ਮੰਨ ਲਓ ਜੀ ਇਹਨਾਂ ਦਾ ਸੌ ਦਿਨ ਪੂਰਾ ਹੋ ਗਿਆ ਸਾਰਾ, ਉਸ ਤੋਂ ਬਾਅਦ ਕੋਈ ਹੋਰ ਡਿਸਾਈਡ ਕਰਨਾ ਹੁੰਦਾ ਗ੍ਰਾਮ ਸਭਾ ਨੇ।
ਹਾਂ ਹਾਂ, ਇਹਨਾਂ ਨੇ ਫਿਰ ਕਹਿੰਦੇ ਸੀ ਨਾ ਵੀ ਸਾਰੇ ਰਲ ਮਿਲ ਕੇ ਤੁਸੀਂ ਇਹਨਾਂ ਦਾ ਜਿਹੜੇ ਪੈਸੇ ਖਾ ਰਹੇ ਹੋ, ਸੈਕਟਰੀ, ਮੇਟ, ਸਰਪੰਚ ਵਗੈਰਾ ਕਾਫੀ।
ਨਹੀਂ ਨਹੀਂ, ਇਸ ਤਰ੍ਹਾਂ ਨਹੀਂ, ਸਪੈਸ਼ਲ ਫੋਟੋ ਹੁੰਦੀ ਹੈ ਜਨਾਬ ਤੇ ਪ੍ਰੋਪਰ ਰਿਪੋਰਟ ਜਾਂਦੀ ਹੈ ਦਫ਼ਤਰ, ਜਿੰਨੇ ਐਨ ਐਮ ਐਮ ਐਸ ਤੇ ਆਨਲਾਈਨ ਹਾਜ਼ਰੀ ਲੱਗਦੀ ਹੈ ਜੀ ਸਾਰੀ।
ਹੂੰ ਹੂੰ ਤੇ ਇਹਨਾਂ ਦੇ ਹਾਜ਼ਰੀ ਲੱਗਦੀ ਆ ਕਾਰਡਾਂ ਤੇ, ਜਿਹੜੇ ਕਾਰਡ ਦਿੱਤੇ ਹੁੰਦੇ ਜੀ ਨਰੇਗਾ ਕਰਮੀਆਂ ਨੂੰ?
ਹਾਂਜੀ ਹਾਂਜੀ ਹਾਂਜੀ, ਲਾਉਣੇ ਆ ਜੀ, ਲਾਉਣੇ ਆ ਪ੍ਰੋਪਰ।
ਇੱਕ ਇੱਕ ਸੈਕਟਰੀ ਸਾਹਿਬ ਇਹ ਆ ਵੀ ਜਿਹੜੇ ਹੁਣ ਇਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਇਲਜ਼ਾਮ ਲਾਏ, ਇਹਨਾਂ ਨੂੰ ਕੰਮ ਦਿੱਤਾ ਜਾ ਰਿਹਾ ਜਾਂ ਕਿਵੇਂ ਹੈ?
ਹਾਂਜੀ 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 ਹਾਂਜੀ, ਬਿਲਕੁਲ ਦਿੱਤਾ ਜਾ ਰਿਹਾ ਜੀ, ਅਸੀਂ ਕਿਸੇ ਨਾਲ ਪੱਖਪਾਤ ਹੀ ਨਹੀਂ ਕੀਤਾ ਕਦੇ ਵੀ ਜੀ।
ਹੂੰ, ਠੀਕ ਹੈ,
ਹਾਂਜੀ ਹਾਂਜੀ, ਜਦੋਂ ਜਿੰਨੇ ਅਸੀਂ ਅਨਾਉਂਸਮੈਂਟ ਕਰਾ ਕੇ ਜਿਹੜਾ ਵੀ ਕੋਈ ਸਾਡੇ ਕੋਲੇ ਨਾਮ ਲਿਖਾ ਜਾਂਦਾ ਜੀ, ਸਾਰਾ ਸਾਰਿਆਂ ਦਾ ਪ੍ਰੋਪਰ ਮਾਸਟਰ ਨਿਕਲਦਾ ਜੀ।
ਠੀਕ ਹੈ। ਹਾਂਜੀ, ਸੈਕਟਰੀ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਵੀ ਤੁਹਾਨੂੰ ਕੰਮ ਵੀ ਦਿੱਤਾ ਜਾ ਰਿਹਾ ਹੈ।
ਨਹੀਂ ਦਿੱਤਾ ਜਾ ਰਿਹਾ ਜੀ ਕੰਮ।
ਅੱਛਾ
ਅਸੀਂ ਪੱਚੀ ਵਾਰੀ ਜਾਏ, ਨਾ ਕੱਢਦੇ ਨਹੀਂਗੇ, ਮਤਲਬ ਨਹੀਂ ਦੋ ਸਾਲ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਹਾਜ਼ਰੀ ਲੱਗ ਜੇ।
ਅੱਛਾ, ਉਹ ਤਾਂ ਕਹਿੰਦੇ ਕਾਰਡਾਂ ਤੇ ਵੀ ਹਾਜ਼ਰੀ ਲੱਗਦੀ ਹੈ।
ਸਰ ਪੈਸੇ ਵੀ ਨਹੀਂ ਆਏ ਜੀ, ਬੱਚਿਆਂ ਦੇ ਪੈਸੇ, ਮੇਰੇ ਬੇਟੇ ਵੀ ਨਹੀਂ ਆਏ, ਮੇਰੇ ਬੇਟੇ ਦੇ ਵੀ ਨਹੀਂ ਆਏ।
ਪੈਸੇ ਆਏ ਨਹੀਂ ਜੀ, ਇਹਨਾਂ ਦੇ ਵੀ ਨਹੀਂ ਆਏ, ਇੱਕ ਜਣਾ ਤਾਂ ਨਹੀਂ, ਅਸੀਂ ਵੀ ਚਾਲੀ ਬੰਦੇ ਹੈ ਜੀ, ਫਾਈਲਾਂ ਪਈਆਂ ਸਾਡੇ ਕੋਲੇ।
ਇਹ ਕਦੇ ਨੂੰ ਨਹੀਂ, ਮੇਰੇ ਬੇਟੇ ਵੀ ਨਹੀਂ ਆਇਆ, ਮੇਰਾ ਪਹਿਲਾਂ ਵੀ ਚੱਕਰ ਹੈ, ਇਹਦੇ ਨਾਲ ਹੀ ਕੰਮ ਕੀਤਾ ਮੈਂ,
ਹੂੰ
ਉਹ ਤਾਂ ਹੁਣ ਉਹ ਕਹੀ ਜਾਂਦਾ ਵੀ ਆਏ ਆ ਵੀ ਮੈਂ ਪਾਤੇ
ਇਹਦੇ ਨਾਲ ਹੀ ਕੰਮ।
ਹੂੰ
ਪਾਤੇ, ਅਸੀਂ ਗਿੱਲ ਪੱਤੀ ਡੰਡੀ ਬਣਾਤਾ, ਅੱਕ ਗਈ।
ਹੂੰ
ਐ ਪੁੱਛਣ ਵਾਲਾ ਬੀਡੀਓ ਨੂੰ ਤੁਸੀਂ ਪੁੱਛ ਲਓ ਫੋਨ ਕਰਕੇ ਵੀ ਤਿੰਨ ਮਹੀਨਿਆਂ ਦੇ ਇਹਨੇ ਵਾਅਦਾ ਕੀਤਾ ਸੀ, ਉੱਥੇ ਹੋਇਆ ਵਾ ਫੈਸਲਾ।
ਹੂੰ ਹੂੰ
ਉਹ ਵੀ ਉਹ ਕਹਿੰਦਾ ਯਾਰ ਉਹ ਤਾਂ ਕਾਗਜ਼ ਹੀ ਗਵਾਚ ਗਏ।
ਹੂੰ
ਇਹ ਵੀ ਕਹਿ ਦਿੰਦਾ ਉੱਥੇ ਕਿਹੜਾ ਸੀਗਾ ਫੈਸਲਾ, ਬਸ ਇਹ ਕਹਿ ਦਿੰਦੇ ਆ।
ਓਕੇ, ਠੀਕ ਹੈ ਜੀ।
ਤੇ ਉਹ ਵੀਡੀਓ ਨੂੰ ਤੁਹਾਨੂੰ ਨੰਬਰ ਦੇ ਦਿੰਦੇ ਆ, ਉਹਨੂੰ ਫੋਨ ਕਰਕੇ ਪੁੱਛ ਲਓ,
ਉੱਥੇ ਜੇਈ ਸਾਹਿਬ ਆ, ਉਹਨੂੰ ਪੁੱਛ ਲਓ।
ਹੂੰ ਹੂੰ
ਜੇਈ ਸਾਹਿਬ ਨੂੰ ਪੁੱਛ ਲਓ। ਆਈ ਸੀ ਆਈ ਬੈਂਕ ਆ, ਉੱਥੋਂ ਮੈਂ ਖਾਤਾ ਕਟਾ ਲਿਆ, ਮੈਂ ਕਿਹਾ ਸਾਈਨ ਕਰਨੇ ਆ। ਮੈਨੂੰ ਆਂਹਦਾ ਨਹੀਂ, ਪਹਿਲਾਂ ਅੰਗੂਠਾ ਹੀ ਲੱਗਦਾ ਹੁੰਦਾ ਸੀ। ਮੈਂ ਕਿਹਾ ਅੰਗੂਠਾ ਲਵਾ ਲਾ।
ਹੂੰ ਠੀਕ ਹੈ ਜੀ।
ਹਾਂ।
ਅਸੀਂ ਗੱਲਬਾਤ ਕੀਤੀ ਨਰੇਗਾ ਕਰਮੀਆਂ ਨਾਲ ਪਿੰਡ ਸਿਵੀਆਂ 'ਚ, ਤੇ ਸੈਕਟਰੀ ਸਾਹਿਬ ਜਿਹੜੇ ਸੁਖਵੀਰ ਸਿੰਘ ਉਹਨਾਂ ਦੇ ਪੱਖ ਜਾਣਾ, ਇਹਨਾਂ ਦਾ ਆਪਣਾ ਪੱਖ ਹੈ, ਉਹਨਾਂ ਦਾ ਆਪਣਾ ਪੱਖ ਹੈ। ਤੇ ਇਸ ਮਸਲੇ ਤੇ ਇਸ ਤਰ੍ਹਾਂ ਦੇ ਗੁੰਝਲਦਾਰ ਜਿਹੜੇ ਮਸਲੇ ਹੈ ਉਹਨਾਂ ਤੇ ਕੀ ਹੋ ਸਕਦਾ, ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ, ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਜੋ ਜਿਹੜਾ ਹੈ ਪ੍ਰਸ਼ਾਸਨ ਤੱਕ ਪਹੁੰਚ ਸਕੇ, ਇਹਦਾ ਕੋਈ ਗਰੀਬ ਲੋਕਾਂ ਦਾ ਜਿਹੜਾ ਹੱਲ ਹੋ ਸਕੇ। ਧੰਨਵਾਦ।